ਸਾਡੇ ਨੋਟਿਸ ਦੇ ਵਿੱਚ ਇੱਕ ਜਿਹੜੀ ਅਫਵਾਹ ਵਾ ਉਹ ਆਈ ਆ, ਜਿਹਦੇ ਵਿੱਚ ਇਹ ਗੱਲ ਫੈਲਾਈ ਜਾ ਰਹੀ ਹੈ ਕੁਝ ਇੱਕ ਸ਼ਰਾਰਤੀ ਅਨਸਰਾਂ ਵੱਲੋਂ ਕਿ ਕੱਲ੍ਹ ਬਠਿੰਡਾ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਪੁਲਿਸ ਨੇ ਕੋਈ ਟਰਾਂਸਪੋਰਟਰਸ ਤੇ ਜਾਂ ਕੋਈ ਟਰੱਕ ਡਰਾਈਵਰਸ ਤੇ ਲਾਠੀਚਾਰਜ ਕੀਤਾ। ਇਹਦੀ ਅਸੀਂ ਵੈਰੀਫਾਈ ਜਿਹੜਾ ਇਹਨੂੰ ਕਰਵਾਇਆ ਗਿਆ ਇੱਕ ਆਈਪੀਐਸ ਅਫਸਰ ਤੋਂ, ਔਰ ਇਹ ਬਿਲਕੁਲ ਬੇਬੁਨਿਆਦ ਔਰ ਕਿਸੇ ਨੇ ਗਲਤ ਅਫਵਾਹ ਫੈਲਾਈ ਹੈ। ਕੋਈ ਲਾਠੀਚਾਰਜ ਨਹੀਂ ਹੋਇਆ ਔਰ ਕਿਸੇ ਢੰਗ ਦਾ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪੁਲਿਸ ਦਾ ਜਾਂ ਡਰਾਈਵਰਸ ਦਾ ਤਕਰਾਰ ਨਹੀਂ ਹੋਇਆ। ਸੋ ਇਹ ਮੈਂ ਅਪੀਲ ਕਰਦਾ ਸਾਰੇ ਆਪਦੇ ਡਰਾਈਵਰ ਭਰਾਵਾਂ ਨੂੰ, ਟਰਾਂਸਪੋਰਟਰਸ ਨੂੰ, ਵੀ ਉਹ ਆਪਣਾ ਕੰਮ ਜਿਹੜਾ ਹੈ ਉਹ ਰੂਟੀਨ ਮੁਤਾਬਕ ਜਿਹੜਾ ਉਹ ਚੱਲਦਾ ਰੱਖਣ। ਪੰਜਾਬ ਸਰਕਾਰ ਤਤਪਰ ਆ, ਉੱਥੇ ਵੀ ਮੀਟਿੰਗ ਜਿਹੜੀ ਸਬ ਕਮੇਟੀ ਦੀ ਤੈਅ ਹੋਈ ਸੀ, ਅੱਜ ਵੀ ਮੀਟਿੰਗ ਹੋਈ ਆ, ਔਰ ਫਰਦਰ ਜਿਹੜਾ ਵੀ ਇਹਨਾਂ ਦਾ ਮਸਲਾ ਹੈਗਾ ਵਾ ਉਹ ਜਲਦ ਤੋਂ ਜਲਦ ਸਰਕਾਰ ਵੀ ਚਾਹੁੰਦੀ ਹੈ ਵੀ ਉਹਦਾ ਕੋਈ ਨਾ ਕੋਈ ਹੱਲ ਨਿਕਲੇ। ਸੋ ਇਹਦੇ ਨਾਲ ਆਮ ਕਿਸੇ ਵੀ ਨਾਗਰਿਕ ਨੂੰ ਕਿਸੇ ਵੀ ਢੰਗ ਦਾ ਕਿਸੇ ਵੀ ਗੱਲ ਕਰਕੇ ਕੋਈ ਵੀ ਪ੍ਰੋਬਲਮ ਨਾ ਆਵੇ, ਕੋਈ ਵੀ ਇਨਕਨਵੀਨੀਅੰਸ ਨਾ ਹੋਵੇ। ਔਰ ਸਾਰਿਆਂ ਨੂੰ ਅਪੀਲ ਕਰਦਾ ਮੈਂ ਕਿ ਉਹ ਆਪਦਾ ਜਿਹੜਾ ਹੈਗਾ ਟਰਾਂਸਪੋਰਟਰ ਭਰਾ, ਡਰਾਈਵਰਸ, ਇਹ ਸਾਰਾ ਆਪਣਾ ਕੰਮ ਜਿਹੜਾ ਰੂਟੀਨ ਮੁਤਾਬਕ ਚੱਲਦਾ ਰੱਖਣ। ਔਰ ਜੋ ਵੀ ਕਿਤੇ ਵੀ ਇਹ ਰਸਤੇ 'ਚ ਪੰਜਾਬ 'ਚ ਜਿੱਥੇ ਵੀ ਇਹ ਆਪਦੇ ਟਰੱਕ ਤੇ ਜਾਂ ਆਪਦੇ ਵਹੀਕਲਸ ਨੂੰ ਲੈ ਕੇ ਜਾਣਗੇ, ਸਾਰੀ ਜਗ੍ਹਾ ਦੇ ਵਿੱਚ ਪੁਲਿਸ ਉਹਨਾਂ ਨੂੰ ਪੂਰੀ ਪ੍ਰੋਟੈਕਸ਼ਨ ਦਊਗੀ। ਕਿਸੇ ਵੀ ਸ਼ਰਾਰਤੀ ਅਨਸਰ ਨੂੰ ਕਿਸੇ ਵੀ ਤਰ੍ਹਾਂ ਢੰਗ ਦਾ ਨਜਾਇਜ਼ ਜਿਹੜਾ ਹੈਗਾ ਵਾ ਉਹ ਪਰ ਵੀ ਨਹੀਂ ਮਾਰਨ ਦਿੱਤਾ ਜਾਊਗਾ।